ਪੂਰੇ ਪੰਜਾਬ ਦੇ ਵਿੱਚ ਹੋ ਗਿਆ ਮਾਹੌਲ ਗਰਮ, ਕਿਸਾਨਾਂ ਦੇ ਵੱਲੋਂ ਸੜਕਾਂ ਕਰਤੀਆਂ ਜਾਮ, ਫਿਰ ਪੁਲਿਸ ਦੇ ਵੱਲੋਂ ਵੀ ਕਿਸਾਨਾਂ ਨੂੰ ਚੱਕ ਚੱਕ ਕੇ ਸੁੱਟਿਆ ਬੱਸਾਂ ਦੇ ਵਿੱਚ, ਲੈ ਗਏ ਥਾਣੇ। ਤਾਂ ਪੁਲਿਸ ਤੇ ਕਿਸਾਨਾਂ ਦੇ ਵਿਚਾਲੇ ਅੱਜ ਵੀ ਜਿਹੜੀ ਝੜਪ ਦੇਖਣ ਨੂੰ ਮਿਲੀ ਆ, ਪਟਿਆਲਾ ਦੇ ਨੇੜੇ ਭਵਾਨੀਗੜ੍ਹ ਦੇ ਵਿੱਚ, ਸੰਗਰੂਰ ਦੇ ਕੋਲ, ਫਰੀਦਕੋਟ ਦੇ ਵਿੱਚ, ਗਿੱਦੜਬਾਹਾ ਦੇ ਵਿੱਚ, ਮੋਗਾ ਦੇ ਵਿੱਚ, ਤਾਂ ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੁਲਿਸ ਤੇ ਕਿਸਾਨਾਂ ਦੇ ਵਿਚਾਲੇ ਤਿੱਖੀ ਝੜਪ ਹੁੰਦੀ ਹੋਈ ਨਜ਼ਰ ਆਈ ਆ। ਕਿਸਾਨਾਂ ਦੀਆਂ ਪੱਗਾਂ ਤੱਕ ਲੱਥ ਗਈਆਂ ਨੇ। ਤਾਂ ਕਿਸਾਨ ਜਿਹੜੇ ਨੇ ਅੱਜ ਹਾਈਵੇ ਜਾਮ ਕਰਕੇ ਬੈਠ ਚੁੱਕੇ ਸੀ, ਕਿਉਂਕਿ ਜਿਸ ਤਰੀਕੇ ਦੇ ਨਾਲ ਬੀਤੀ ਰਾਤ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਪ੍ਰਸ਼ਾਸਨ ਦਾ ਪੀਲਾ ਪੰਜਾ ਚੱਲਿਆ, ਬੁਲਡੋਜ਼ਰ ਚੱਲਿਆ, ਕਿਸਾਨਾਂ ਦੇ ਘਰ ਬਣਾਏ ਹੋਏ ਸੀ ਜੋ ਢਾਹ ਦਿੱਤੇ, ਟੈਂਟ ਪੱਟ ਦਿੱਤੇ, ਜਿਸ ਤੋਂ ਬਾਅਦ ਕਿਸਾਨਾਂ ਨੇ ਗੁੱਸੇ 'ਚ ਆ ਕੇ ਅੱਜ ਵੱਡਾ ਐਲਾਨ ਕਰ ਦਿੱਤਾ ਸੀ। ਇੱਕ ਤਾਂ ਡੀਸੀ ਦਫ਼ਤਰ ਘੇਰੇ ਜਾ ਰਹੇ ਨੇ ਹਰ ਜ਼ਿਲ੍ਹੇ ਦੇ ਵਿੱਚ, ਤੇ ਦੂਜਾ ਸੜਕਾਂ ਦੇ ਉੱਤੇ ਬੈਠ ਕੇ ਸੜਕਾਂ ਜਾਮ ਕਰ ਦਿੱਤੀਆਂ, ਹਾਈਵੇ ਜਾਮ ਕਰ ਦਿੱਤੇ। ਤਸਵੀਰਾਂ ਭਵਾਨੀਗੜ੍ਹ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿਸ ਤਰੀਕੇ ਦੇ ਨਾਲ ਪੁਲਿਸ ਦੇ ਨਾਲ ਬਹਿਸਬਾਜ਼ੀ ਹੋ ਰਹੀ ਆ, ਧੱਕੇ ਮੁੱਕੀ ਦੀਆਂ ਤਸਵੀਰਾਂ ਗਿੱਦੜਬਾਹੇ ਦੀਆਂ ਵੀ ਤੁਹਾਨੂੰ ਦਿਖਾ ਰਹੇ ਹਾਂ, ਕਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਨਾਲ ਝੜਪ ਹੋ ਰਹੀ ਆ। ਤੇ ਹੁਣ ਕਿਸਾਨ ਕਹਿ ਕੀ ਰਹੇ ਨੇ, ਪੂਰੀ ਗੱਲਬਾਤ ਤੁਹਾਨੂੰ ਕਿਸਾਨਾਂ ਦੀ ਸੁਣਾਉਂਦੇ ਆ, ਤੇ ਦੂਜੇ ਪਾਸੇ ਪੁਲਿਸ ਅਧਿਕਾਰੀ ਕੀ ਕੁਝ ਕਹਿ ਰਹੇ ਨੇ, ਕਿਸ ਤਰੀਕੇ ਦੀ ਕਾਰਵਾਈ ਕਿਸਾਨਾਂ ਦੇ ਉੱਤੇ ਕੀਤੀ ਜਾ ਰਹੀ ਆ। ਇੱਕ ਕੱਲ ਐਕਸ਼ਨ ਤੇ ਇੱਕ ਅੱਜ ਮੁੜ ਤੋਂ ਕਿਸਾਨਾਂ ਦੇ ਉੱਤੇ ਐਕਸ਼ਨ ਦੇ।
ਹਰ ਪਰਿਵਾਰ ਦੇ ਬੱਚਿਆਂ ਨੂੰ ਡਰਾਉਣ ਤੱਕ, ਧਮਕਾਉਣ ਤੱਕ ਲੱਗਿਆ ਹੋਇਆ ਸੀ। ਕੱਲ ਜਦੋਂ ਮਗਰ ਅਸੀਂ ਮੋਟਰਸਾਈਕਲ ਲਾਇਆ ਤੇ ਦੌੜ ਗਿਆ, ਇਹਦਾ ਮਤਲਬ ਉਹਨਾਂ ਦੀ ਰੈਕੀ ਚੱਲ ਰਹੀ ਸੀ। ਸਾਨੂੰ ਇਹ ਲੱਗਦਾ ਸੀ ਵੀ ਐਡਾ ਵੱਡਾ ਵਿਸ਼ਵਾਸਘਾਤ ਪੰਜਾਬ ਸਰਕਾਰ ਨਹੀਂ ਕਰੇਗੀ ਮੀਟਿੰਗ ਦੇ ਵਿੱਚ। ਕਿਉਂ ਲੱਗਦਾ ਸੀ? ਜਦੋਂ ਅੰਦਰ ਟੇਬਲ ਦੇ ਉੱਤੇ ਆਗੂਆਂ ਨੇ ਸਵਾਲ ਕੀਤਾ ਵੀ ਭਾਈ ਤੁਸੀਂ ਜਿਹੜੀਆਂ ਪੁਲਿਸ ਫੋਰਸਾਂ ਵਧਾ ਰਹੇ ਹੋ, ਇਹਨਾਂ ਦਾ ਮਕਸਦ ਕੀ ਹੈ, ਕੀ ਲੋੜ ਖੜੀ ਹੈ ਇਹਨਾਂ ਨੂੰ ਵਧਾਉਣ ਦੀ, ਤਾਂ ਉੱਥੇ ਉਹਨਾਂ ਨੇ ਸਾਫ਼ ਕਿਹਾ ਵੀ ਕੋਈ ਇਹੋ ਜਿਹੀ ਗੱਲ ਨਹੀਂ ਵੀ ਅਸੀਂ ਮੋਰਚਿਆਂ ਦੇ ਵਿਰੋਧ 'ਚ। ਪਰ
ਤੇ ਅੱਜ ਪ੍ਰਧਾਨ ਜੀ ਕਿੱਥੇ ਇਕੱਠੇ ਹੋਏ ਸੀ? ਕੋਈ ਰਸਤੇ 'ਚ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈਗੀ?
ਕਿਸੇ ਨੇ ਨਹੀਂ ਰੋਕਿਆ ਰਸਤੇ 'ਚ, ਨਹੀਂ ਰੋਕਾਂਗੇ। ਕਿਸਾਨ ਵੱਡੀ ਗਿਣਤੀ ਆ ਰਹੇ ਨੇ, ਰੋਕਣਗੇ ਹੋਰ ਵਧੂਗਾ ਅੰਦੋਲਨ। ਅਸੀਂ ਤਾਂ ਇਹ ਕਹਿਣ ਆਇਆ, ਦੱਸਣ ਆਇਆ, ਇਹਨਾਂ 'ਚ ਵੀ ਬਹੁਤ ਵੱਡਾ ਹਿੱਸਾ ਚਾਹੇ ਪੁਲਿਸ ਮੁਲਾਜ਼ਮ ਨੇ, ਚਾਹੇ ਹੋਰ ਵੱਡੇ ਵੱਡੇ ਅਹੁਦਿਆਂ ਤੇ ਤੁਹਾਡੇ 'ਚ ਕੰਮ ਕਰਨ ਵਾਲੇ ਮੁੰਡੇ ਨੇ। ਯਾਰ ਅਸੀਂ ਪੰਜਾਹ ਪਰਸੈਂਟ ਹਿੱਸਾ ਕਿਸਾਨ ਦੇਸ਼ ਦਾ, ਪੰਜਾਹ ਪਰਸੈਂਟ ਹਿੱਸੇ ਦੇ ਲੋਕਾਂ ਦੀ ਮੰਗ ਨੂੰ ਤੁਸੀਂ ਪੈਰਾਂ ਥੱਲੇ ਡੰਡੇ ਦੇ ਜ਼ੋਰ ਨਾਲ ਮਲੋਗੇ? ਦਲੀਲ ਨਾਲ ਦੱਸੋ ਵੀ ਐਮਐਸਪੀ ਖਰੀਦ ਦੀ ਗਰੰਟੀ ਤੇ ਕਾਨੂੰਨ ਬਣਾਉਣਾ ਗਲਤ ਕਿਵੇਂ ਹੈ? ਟੇਬਲ ਤੇ ਬਹਿ ਕੇ ਮੀਡੀਆ ਦੇ ਸਾਹਮਣੇ ਸਾਨੂੰ ਇਹ ਗੱਲ ਦੱਸੇ ਭਗਵੰਤ ਮਾਨ ਵੀ ਹਰ ਚੀਜ਼ ਦਾ ਮੁੱਲ ਤੈਅ ਕਰਦੀ ਹੈ ਸਰਕਾਰ, ਇਹ ਵੀ ਤੈਅ ਕਰਦੀ ਹੈ ਵੀ ਤੇਈ ਫਸਲਾਂ ਦਾ ਮੁੱਲ ਕਿਸਾਨਾਂ ਨੂੰ ਅਸੀਂ ਆਹ ਤੈਅ ਕਰਤਾ, ਪਰ ਉਹਦੇ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣ 'ਚ ਦਿੱਕਤ ਕੀ ਹੈ? ਸਾਨੂੰ ਇਹ ਤਾਂ ਦੱਸਦੇ ਪੰਜਾਬ ਦਾ ਮੁੱਖ ਮੰਤਰੀ।
ਜਿਹੜੇ ਅਠਾਈ ਲੀਡਰ ਗ੍ਰਿਫਤਾਰ ਕੀਤੇ ਨੇ ਤੇ ਉਹਨਾਂ ਨੇ ਭੁੱਖ ਹੜਤਾਲ ਸ਼ੁਰੂ ਕੀਤੀ ਹੈ ਜੇਲ੍ਹ ਦੇ ਵਿੱਚ।
ਭੁੱਖ ਹੜਤਾਲ ਬਾਰੇ ਹਾਲੇ ਮੇਰੇ ਕੋਲ ਕੋਈ ਜਾਣਕਾਰੀ ਨਹੀਂ ਹੈ।
ਭੁੱਖ ਹੜਤਾਲ ਪਹਿਲਾਂ ਹੀ ਚੱਲ ਰਹੀ ਹੈ, ਮਰਨ ਵਰਤ ਡੱਲੇਵਾਲ ਸਾਹਿਬ ਦਾ ਉਹ ਕੰਟੀਨਿਊ ਚੱਲਦਾ ਹੀ ਹੋਏਗਾ ਮੈਨੂੰ ਲੱਗਦਾ ਹੈਗਾ।
ਜਿਹੜੇ ਲੀਡਰ ਗ੍ਰਿਫਤਾਰ ਹੋਏ ਨੇ, ਉਹਨਾਂ ਨਾਲ ਕਿਸੇ ਨਾਲ ਸੰਪਰਕ ਹੋਇਆ ਤੁਹਾਡਾ ਕੱਲ੍ਹ ਦਾ ਕੋਈ?
ਜਸਵਿੰਦਰ ਜੀ,
ਸੰਪਰਕ ਹੈ, ਸਾਰੇ ਲੀਡਰਾਂ ਨਾਲ ਤਾਲਮੇਲ ਚੱਲ ਰਿਹਾ ਹੈਗਾ।
ਦੋਨੇ ਬਾਰਡਰਾਂ ਤੋਂ ਆਪਣੇ ਕਿੰਨੇ ਕੁ ਕਿਸਾਨ ਆ ਜਿਹੜੇ ਤੁਹਾਨੂੰ ਵੀ ਕਿੰਨੇ ਜਿਹੜੇ ਇਹਨਾਂ ਨੇ ਡਿਟੇਨ ਕੀਤੇ ਹੋਏ ਆ, ਤੇ ਅੱਗੇ ਵੱਡੇ ਆਗੂ ਕਿਹੜੇ ਕਿਹੜੇ ਤੁਹਾਨੂੰ ਹੁਣ ਤੱਕ ਪਤਾ ਲੱਗ?
ਹਜ਼ਾਰਾਂ 'ਚ ਹਜ਼ਾਰਾਂ 'ਚ ਤਕਰੀਬਨ ਵੱਡੇ ਆਗੂਆਂ ਦੇ ਵਿੱਚ ਸਰਬਣ ਸਿੰਘ ਪੰਧੇਰ ਪ੍ਰਮੁੱਖ ਲੀਡਰ ਨੇ, ਜਗਜੀਤ ਸਿੰਘ ਡੱਲੇਵਾਲ, ਕਾਕਾ ਸਿੰਘ ਕੋਡਾ, ਮਨਜੀਤ ਸਿੰਘ ਰਾਏ, ਦਿਲਬਾਗ ਸਿੰਘ ਹਰੀਗੜ੍ਹ ਤੇ ਸੁਖਵਿੰਦਰ ਕੌਰ ਬੀਬੀ ਕ੍ਰਾਂਤੀਕਾਰੀ ਚੋਂ, ਉਹਨਾਂ ਨੂੰ ਵੀ ਅਰੈਸਟ ਕੀਤਾ ਹੋਇਆ ਹੈਗਾ। ਇਸੇ ਤਰ੍ਹਾਂ ਹੀ ਦਿਲਬਾਗ ਸਿੰਘ ਗਿੱਲ, ਇਹ ਇਸੇ ਤਰ੍ਹਾਂ ਹੀ ਹਰਦੋ ਝੰਡੇ ਜੀ, ਹੋਰ ਤਮਾਮ ਆਗੂ ਨੇ, ਕਿਹਨੂੰ ਕਿਹਨੂੰ ਆਪਾਂ ਗਿਣਾਂਗੇ। ਤਕਰੀਬਨ ਅਠਾਈ ਆਗੂਆਂ ਦਾ ਜਿਹੜਾ ਪੈਨਲ ਸੀਗਾ, ਹਰਿਆਣੇ ਦੇ ਆਗੂ ਵੀ ਸੀਗੇ ਉਹਦੇ ਵਿੱਚ, ਉਹਦੇ ਵਿੱਚ ਤਾਮਿਲਨਾਡੂ ਦੇ ਇਹ ਕਿਸਾਨ ਲੀਡਰ ਵੀ ਸਨ, ਯੂਪੀ ਦੇ ਕਿਸਾਨ ਲੀਡਰ ਵੀ ਸਨ, ਪੂਰੇ ਭਾਰਤ ਦੇ ਕਿਸਾਨ ਲੀਡਰ ਸਨ। ਇਹ ਪੰਜਾਬ ਦੇ ਮੱਥੇ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਨੇ ਕਲੰਕ ਲਵਾਇਆ। ਅਸਲ ਦੇ ਵਿੱਚ ਪੂਰੇ ਭਾਰਤ ਦੇ ਕਿਸਾਨ ਲੀਡਰਾਂ ਨੂੰ ਪੰਜਾਬ ਸਰਕਾਰ ਨੇ ਗ੍ਰਿਫਤਾਰ ਕੀਤਾ ਹੈ।
ਕੱਲ ਦੇ ਇਨਸੀਡੈਂਟ ਤੋਂ ਬਾਅਦ ਤੁਹਾਨੂੰ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਜਾਂ ਪੁਲਿਸ ਦੇ ਕਿਸੇ ਵੱਡੇ ਅਧਿਕਾਰੀ ਨੇ ਕੋਈ ਗੱਲਬਾਤ ਕੀਤੀ ਹੋਵੇ ਜਾਂ ਸੱਦਿਆ ਹੋਵੇ ਜਾਂ ਤੁਹਾਡੇ ਕੋਲ ਕੋਈ ਪਹੁੰਚ ਕੀਤੀ ਹੋਵੇ?
ਜੇਕਰ ਉਹਨਾਂ
ਹਾਲੇ ਤੱਕ ਕੋਈ ਪਹੁੰਚ ਨਹੀਂ ਕੀਤੀ। ਅਸੀਂ ਵੀ ਰੁਝੇਵਿਆਂ ਸੀਗੇ, ਸਾਰੇ ਆਗੂਆਂ ਨਾਲ ਗੱਲਬਾਤ ਕਰ ਰਹੇ ਤੇ ਰਾਬਤਾ ਕਰ ਰਹੇ ਸੀ, ਕਿਉਂਕਿ ਦੋਨੇ ਮੋਰਚਿਆਂ ਨੂੰ ਚਲਾਉਣਾ ਹੈਗਾ, ਸਾਰਿਆਂ ਨਾਲ ਵਿਉਂਤਬੰਦੀ ਬਣਾ ਕੇ ਪ੍ਰੋਗਰਾਮ ਦੇਣੇ ਹੈਗੇ ਆ। ਅੱਜ ਵੀ ਅਸੀਂ ਫੌਰੀ ਇਹ ਪ੍ਰੋਗਰਾਮ ਜਿਹੜਾ ਰੱਖਿਆ ਹੈਗਾ, ਇਹ ਪ੍ਰੋਗਰਾਮ ਤੋਂ ਬਾਅਦ ਮੀਟਿੰਗ ਕਰਾਂਗੇ, ਅਗਲੇ ਵੱਡੇ ਐਕਸ਼ਨ ਦਾ ਐਲਾਨ ਕਰਾਂਗੇ ਤੇ ਪੰਜਾਬ ਸਰਕਾਰ ਤੋਂ ਪਿੱਛੇ ਨਹੀਂ ਮੁੜਾਂਗੇ। ਇਹ ਨਹੀਂ ਮੰਨਦੇ ਅਸੀਂ ਵੀ ਸਰਕਾਰ ਵੱਡੀ ਆ ਲੋਕਾਂ ਤੋਂ, ਲੋਕਾਂ ਤੋਂ ਕੋਈ ਸਰਕਾਰ ਵੱਡੀ ਨਹੀਂ ਹੁੰਦੀ, ਸੰਗਤ ਵੱਡੀ ਹੁੰਦੀ ਹੈ।
ਮੀਟਿੰਗ ਦਾ ਸਮਾਂ ਨਿਸ਼ਚਿਤ ਕੀਤਾ ਗਿਆ? ਮੀਟਿੰਗ ਦਾ ਸਮਾਂ ਕੋਈ ਨਿਸ਼ਚਿਤ?
ਮੀਟਿੰਗ ਦਾ ਸਮਾਂ ਹਾਲੇ ਫਾਈਨਲ ਕਰਨਾ ਹੈਗਾ। ਆਹ ਪ੍ਰੋਗਰਾਮ ਦੀ ਰਿਪੋਰਟ ਲੈ ਲਈਏ ਵੀ ਕਿੱਥੇ ਹੋਣ ਦਿੰਦੇ ਆ। ਸਾਡੇ ਕੋਲ ਇਹ ਵੀ ਖਬਰਾਂ ਆਈਆਂ ਨੇ ਵੀ ਅੱਜ ਜਦੋਂ ਕਿਸਾਨ ਪ੍ਰੋਟੈਸਟ ਲਈ ਨਿਕਲੇ ਆ, ਮੁਜ਼ਾਹਰੇ ਲਈ ਨਿਕਲੇ ਆ, ਉਹਨਾਂ ਦੀਆਂ ਵੀ ਅਰੈਸਟਾਂ ਪਾਈਆਂ ਨੇ, ਗ੍ਰਿਫਤਾਰੀਆਂ ਕੀਤੀਆਂ ਇੱਥੇ ਵੀ ਕਿਸਾਨਾਂ ਨੂੰ।
ਇਹ ਜਿਹੜੇ ਮੁਜ਼ਾਹਰੇ ਨੇ ਹੁਣ ਲੀਡਰ ਦੀ ਰਿਹਾਈ ਨੂੰ ਲੈ ਕੇ ਹੋ ਰਹੇ ਨੇ ਜਾਂ ਮੰਗਾਂ ਨੂੰ ਲੈ ਕੇ ਕੀਤੇ ਜਾ ਰਹੇ ਨੇ?
ਇਹ ਲੀਡਰਾਂ ਨੂੰ ਤਾਂ ਰਿਹਾ ਕਰਾ ਹੀ ਲੈਣਾ ਹੈ, ਮੰਗਾਂ ਦੀ ਪ੍ਰਾਪਤੀ ਤੱਕ ਇਹ ਸੰਘਰਸ਼ ਹੈ ਜਿਹੜਾ ਜਾਰੀ ਰਹੂਗਾ, ਇਹ ਸੰਘਰਸ਼ ਵਾਪਸ ਨਹੀਂ ਲਿਆ ਜਾਊਗਾ। ਭਾਵੇਂ ਇਹਨਾਂ ਨੇ ਟਰੈਕਟਰ ਤੋੜਤੇ, ਗੱਡੀਆਂ ਭੰਨਤੀਆਂ, ਹੋਰ ਤੰਬੂ ਤੋੜਤੇ, ਏਸੀ ਤੋੜਤੇ, ਨੁਕਸਾਨ ਕਰਤਾ, ਉੱਥੇ ਸ਼ੈੱਡ ਤੋੜ ਦਿੱਤੇ, ਕੋਈ ਪਰਵਾਹ ਨਹੀਂ, ਪਰ ਕਿਸਾਨਾਂ ਦਾ ਭਵਿੱਖ ਇਹ ਮੰਗਾਂ ਦੀ ਪ੍ਰਾਪਤੀ।
ਕੀ ਕੀ ਕੋਈ ਸਰਕਾਰ ਨੂੰ ਅਲਟੀਮੇਟਮ ਦੇ ਰਹੇ ਹੋ ਕਿ ਇਸ ਇੰਨੇ ਦਿਨਾਂ ਦੇ ਵਿੱਚ ਜੋ ਸਾਡੇ ਲੀਡਰ ਨੇ ਉਹ ਰਿਹਾ ਕੀਤਾ ਜਾਵੇ?
ਮੀਟਿੰਗ ਮੀਟਿੰਗ ਤੋਂ ਬਾਅਦ ਆਗੂਆਂ ਨੂੰ ਰਿਹਾਈ ਕਰਨਾ ਪੈਣਾ।
ਓਕੇ। ਹਾਂ ਹਾਂ
ਦੇਖਦੇ ਹਾਂ ਦਮ ਪੰਜਾਬ ਸਰਕਾਰ ਦਾ ਕਿੰਨਾ ਕੁ ਚਿਰ ਰੱਖਦੀ ਹੈ ਪੰਜਾਬ ਸਰਕਾਰ।
ਹਾਂ ਹਾਂ
ਇਹ ਤਾਂ ਡੱਲੇਵਾਲ ਨੂੰ ਵੀ ਪਹਿਲਾਂ ਲੈ ਗਈ ਸੀ ਚੱਕ ਕੇ ਮਰਨ ਵਰਤ ਤੋਂ ਪਹਿਲਾਂ, ਉਹੀ ਪੰਜਾਬ ਸਰਕਾਰ ਹੈ। ਇਹਨੇ ਤੇਤੀ ਵਾਰੀ ਯੂ ਟਰਨ ਮਾਰਿਆ ਹੈਗਾ। ਇਹ ਉਹੀ ਪੰਜਾਬ ਸਰਕਾਰ ਹੈ, ਮੇਰੇ ਖੁਦ ਘਰ ਦੇ ਤਖਤੇ ਤੋੜੇ ਗੰਨਾ ਮਿਲ ਦੇ ਮੁੱਦੇ ਤੇ ਧੂਰੀ ਵਾਲੇ, ਤੇ ਦੂਜੇ ਦਿਨ ਛੱਡਦੇ ਆ। ਕੋਈ ਗੱਲ ਨਹੀਂ, ਦੇਖਦੇ ਆ ਇਹਦਾ ਦਮ।
ਕਦੋਂ ਤੱਕ ਮੀਟਿੰਗ ਦਾ ਜਿਹੜਾ ਫੈਸਲਾ ਉਹ ਆ ਜਾਊ?
ਮੀਟਿੰਗ ਦਾ ਫੈਸਲਾ ਅਸੀਂ ਆ ਪ੍ਰੋਗਰਾਮ ਸਮੇਟ ਲਈਏ ਤੁਹਾਨੂੰ।
ਜਸਵਿੰਦਰ ਜੀ, ਇੱਥੇ ਹੀ ਬੈਠੋਗੇ ਜਾਂ ਕੋਈ ਹੋਰ ਪ੍ਰੋਗਰਾਮ ਵੀ ਹੈ?
ਅਸੀਂ ਹਾਲੇ ਪ੍ਰੋਗਰਾਮ ਸ਼ੁਰੂ ਕਰਦੇ ਹਾਂ, ਸਾਰੇ ਥਾਵਾਂ ਤੇ ਪੁੱਛਦੇ ਆ ਵੀ ਕਿੰਨੇ ਥਾਵਾਂ ਤੇ ਸ਼ੁਰੂ ਹੋ ਗਿਆ ਪ੍ਰੋਗਰਾਮ। ਉਦੋਂ ਬਾਅਦ ਮੋਰਚੇ ਦੇ ਸਾਰੀ ਲੀਡਰਸ਼ਿਪ ਨਾਲ ਵਿਚਾਰ ਕੇ ਅਗਲੀ ਇੱਥੋਂ ਜਾਣਕਾਰੀ ਦੇ ਕੇ ਅਗਲੇ
ਕੀ ਸੰਕੇਤਿਕ ਧਰਨਾ ਜਾਂ ਪ- ਪੱਕਾ ਮੋਰਚਾ ਲਗਾਉਂਗੇ ਇੱਥੇ?
ਹਾਲੇ ਤਾਂ ਆ ਕੇ ਬਹਿ ਗਏ, ਵਿਉਂਤਬੰਦੀ ਕਰਦੇ ਆ। ਪਹਿਲਾਂ ਤਾਂ ਇਹ ਸੀ ਵੀ ਉੱਥੇ ਕੋਈ ਜਾਣ ਦਿੰਦਾ ਕਿ ਗ੍ਰਿਫਤਾਰ ਕਰਦੇ ਆ ਕਿ ਟਕਰਾਅ 'ਚ ਪੈਂਦੇ ਆ।
ਅੱਛਾ।
ਹੋ ਗਈ ਇੱਧਰ ਚਲੇ ਰਹਿ ਗਈ ਬਾਈਟ ਤਾਂ ਗ੍ਰਿਫਤਾਰੀਆਂ ਤਾਂ ਹੋ ਗਈਆਂ।
ਕਰਾਉਣਗੇ ਲਿਜਾ ਕੇ ਸਾਡੇ ਜਿੱਥੇ ਪਹਿਲਾਂ ਆਗੂ ਬਿਠਾ ਰੱਖੇ ਨੇ, ਸਾਨੂੰ ਬਿਠਾ ਲੈਣਗੇ ਲਿਜਾ ਕੇ। ਜਦ ਤੱਕ ਉਹਨਾਂ ਨੂੰ ਛੱਡਦੇ, ਅਸੀਂ ਵੀ ਅੰਦਰ ਹੀ ਰਹਾਂਗੇ।
ਹਾਂ, ਕਿਸਾਨ ਯੂਨੀਅਨ ਜਿੱਥੇ ਖਨੌਰੀ ਸ਼ੰਭੂ ਬਾਰਡਰ ਵਿਹਲਾ ਕਰ ਦਿੱਤੇ ਗਏ ਨੇ, ਕਿਵੇਂ ਦੇਖਦੇ ਹੋ?
ਹਾਈ
ਸ਼ੰਭੂ ਔਰ ਖਨੌਰੀ ਬਾਰਡਰ ਕਿਸਾਨ ਵੱਲੋਂ ਰਾਤ ਪੁਲਿਸ ਵੱਲੋਂ ਵਿਹਲੇ ਕਰ ਦਿੱਤੇ ਗਏ ਨੇ।
ਜਿਹੜੀਆਂ ਜਿਹੜੀਆਂ ਸਰਕਾਰਾਂ ਨੇ ਜੀ ਏਦਾਂ ਹੀ ਕਰਦੀਆਂ ਹੁੰਦੀਆਂ ਨੇ, ਜਿਹੜੇ ਲੋਕਾਂ ਦੇ ਹੱਕ ਮਾਰਨ ਲਈ, ਲੋਕਾਂ ਨੂੰ ਦਬਾਉਣ ਦੇ ਲਈ ਇਹ ਧੱਕੇ ਕਰਦੀਆਂ ਰਹੀਆਂ ਨੇ, ਪਰ ਲੋਕ ਇਹਦੇ ਜਾਬਰ ਤੇ ਜ਼ੁਲਮ ਦਾ ਟਾਕਰਾ ਕਰਨ ਲਈ ਤਿਆਰ ਨੇ। ਸਰਕਾਰ ਵੀ ਤਿਆਰ ਰਹੇ ਅੱਗੇ ਇਹਦਾ ਨਤੀਜਾ ਭੁਗਤਣ ਲਈ, ਚਾਹੇ ਕੇਂਦਰ ਸਰਕਾਰ ਆ, ਚਾਹੇ ਪੰਜਾਬ ਸਰਕਾਰ।
ਜੇ ਕੀ ਲੱਗਦਾ ਹੈ ਇਸ ਤਰ੍ਹਾਂ ਦਾ ਰਵੱਈਆ ਪੰਜਾਬ ਸਰਕਾਰ ਦਾ?
ਜਿਹੜਾ ਮੁੱਖ ਮੰਤਰੀ ਆ ਅੱਜ ਦੇ ਟਾਈਮ, ਉਹ ਕੇਂਦਰ ਸਰਕਾਰ ਦੀ ਮਿਲੀ ਭੁਗਤ ਨਾਲ ਉਹਦੀ ਕਠਪੁਤਲੀ ਬਣਿਆ ਹੋਇਆ, ਉਹ ਮਜ਼ਦੂਰਾਂ ਤੇ ਕਿਸਾਨਾਂ ਨਾਲ ਧੱਕਾ ਕਰ ਰਿਹਾ।
ਉਹ ਕਰੋ ਸ਼ਾਰਟ ਕਰੋ, ਫਾਈਟਰ ਪਰਾਂ ਕਰ ਦੇ।
ਕਿਸਾਨਾਂ ਨੂੰ ਗੁਲਾਮ ਬਣਾਉਣ ਵਾਲੇ ਮੁਰਦਾਬਾਦ! ਕੌਣ ਕਹਿੰਦਾ ਸੀ ਆਜ਼ਾਦ ਭਾਰਤ ਦੇ ਵਾਸੀ ਆ? ਮੁਰਦਾਬਾਦ! ਗੁਲਾਮੀ ਨਹੀਂ ਸਹਾਂਗੇ, ਨਹੀਂ ਸਹਾਂਗੇ। ਆਪਣੇ ਤੋਂ ਆਜ਼ਾਦ ਕਰਾਵੋ, ਆਪਣੇ ਤੋਂ ਆਜ਼ਾਦ ਕਰਾਵੋ। ਸਾਡੇ ਵਾਂਗੂ ਕਰੇ ਭਗਤ ਸਿੰਘ ਵੀ, ਭਗਤ ਸਿੰਘ ਵੀ, ਭਗਤ ਸਿੰਘ ਵੀ ਇਸ ਤਰ੍ਹਾਂ ਕੈਦ ਕਰਿਆ ਸੀ। ਅੱਜ ਜਿਵੇਂ ਕਿਸਾਨ ਨੇ ਮੰਗ ਮੰਗ ਕੇ ਦੇਖ ਲਿਆ।